ਮੈਨੂੰ ਨਾ ਇੱਕ ਬਹੁਤ ਵਧੀਆ ਚੀਜ਼ ਸਿੱਖੀ ਆ ਮੈਂ, ਸ਼ਾਇਦ ਮੇਰੀਆਂ ਭੈਣਾਂ ਦੇ ਕਈਆਂ ਦੇ ਕੰਮ ਆਵੇ। ਧਿਆਨ ਨਾਲ ਸੁਣਿਓ ਕੀ ਸਿੱਖੀ ਆ। ਹੁਣ ਆਹ ਚੈਨਲ 'ਤੇ ਆ ਕੇ ਮੈਨੂੰ ਇਹ ਕਮੈਂਟ ਨਾ ਮਾਰਿਓ ਕਿ ਇਹਨੇ ਟਿੱਕਾ ਲਾਇਆ, ਯੇ ਆ, ਵੋ ਆ, ਹਿੰਦੂਇਜ਼ਮ, ਸਿੱਖੀਜ਼ਮ, ਯੇ ਵੋ। I'm not able to answer that. ਮੈਂ ਹਰ ਰਿਲੀਜਨ ਦੀ ਰਿਸਪੈਕਟ ਕਰਦੀ ਹਾਂ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਿਮ ਹੋਵੇ ਤੇ ਚਾਹੇ ਹੋਵੇ ਸਿੱਖ। ਬੰਦੇ ਮਾੜੇ ਆ, ਧਰਮ ਕੋਈ ਨਹੀਂ ਮਾੜਾ। ਓਕੇ, ਜੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੀ ਹਾਂ, ਉੱਥੇ ਮੈਂ ਮਾਂ ਕਾਲੀ ਨੂੰ ਵੀ ਮੰਨਦੀ ਹਾਂ। ਸੋ ਸ਼ਿਟ ਨਾ ਸ਼ੋਅ ਕਰਿਓ ਕਮੈਂਟਾਂ 'ਚ। ਗੱਲ ਸੁਣੋ, ਜਿੱਦਾਂ ਹੁਣ ਆਪਾਂ ਕਹਿ ਦਿੰਦੇ ਹਾਂ ਕਿ ਕੋਈ ਲਾਈਫ 'ਚ ਤੁਹਾਡੇ ਆਇਆ, ਇੱਕ ਵਰਡ ਦੱਸਦੀ ਹਾਂ, ਜਿੱਦਾਂ ਆਪਾਂ ਕਹਿ ਦਿੰਦੇ ਕਿ ਆਪਾਂ ਨੂੰ ਬ੍ਰੈਡ ਕ੍ਰੰਬਿੰਗ ਕਰਦਾ ਕੋਈ। ਬ੍ਰੈਡ ਕ੍ਰੰਬਿੰਗ ਦਾ ਮਤਲਬ ਹੁੰਦਾ ਕਿ ਰਹਿਣਾ ਤਾਂ ਚਾਹੁੰਦਾ ਪਰ ਕਮਿਟਮੈਂਟ ਨਹੀਂ ਦੇਣਾ ਚਾਹੁੰਦਾ ਬੰਦਾ। ਇਹ ਮੈਂ ਕੱਲ੍ਹ ਇੱਕ ਵੀਡੀਓ ਦੇ ਵਿੱਚ ਚੰਗੇ ਤਰੀਕੇ ਨਾਲ ਸਿੱਖਿਆ। ਉਹਨਾਂ ਨੂੰ ਮੈਂ ਬੜੀ ਦੇਰ ਦੀ ਫੋਲੋ ਕਰ ਰਹੀ ਹਾਂ, ਪਰ ਮੈਂ ਚੀਜ਼ਾਂ ਹੋਰ ਵੀ ਜਗ੍ਹਾ ਤੋਂ ਸਿੱਖੀਆਂ। ਮਤਲਬ ਉਹ ਕਮਿਟਮੈਂਟ ਨਹੀਂ ਦੇਣਾ ਚਾਹੁੰਦਾ, ਉਹ ਫੀਅਰਫੁਲ ਅਵੋਇਡੈਂਟ ਹੁੰਦਾ ਆ ਬੰਦਾ। ਤੇ ਇੱਕ ਹੁੰਦਾ ਆ ਜਿੱਦਾਂ ਕਿ ਸੋਲਮੇਟ, ਤੁਹਾਨੂੰ ਲੱਗਦਾ ਵੀ ਤੁਸੀਂ ਵੱਖਰੇ ਵੀ ਹੋ ਗਏ ਆ ਪਰ ਤੁਹਾਡਾ ਫਿਰ ਵੀ ਐਨਰਜੈਟਿਕਲੀ ਕਨੈਕਸ਼ਨ ਆ, ਮਤਲਬ ਤੁਸੀਂ ਚਿਪਕੇ ਹੋਏ ਹੋ ਇੱਕ ਦੂਜੇ ਨਾਲ, ਹਨਾ, ਟਵਿਨ ਫਲੇਮ ਜਿਹਨੂੰ ਕਹਿੰਦੇ ਆ, ਜਿੱਦਾਂ ਸੋਲਮੇਟ ਹੋ ਗਿਆ। ਤੇ ਇੱਕ ਹੁੰਦਾ ਕਾਰਮਿਕ ਪਾਰਟਨਰ। ਕਾਰਮਿਕ ਜਿੱਦਾਂ ਤੁਹਾਡੇ ਪਿਛਲੇ ਜਨਮ ਤੋਂ ਤੁਹਾਨੂੰ ਕੋਈ ਨਾ ਕੋਈ ਕਨੈਕਸ਼ਨ ਫੀਲ ਹੁੰਦਾ, ਹਨਾ, ਉਹ ਇਹ ਚੀਜ਼ ਹੁੰਦੀ ਆ। ਬਟ ਉਹ ਬੰਦਾ ਨਾ ਸਦਾ ਤੁਹਾਡੀ ਲਾਈਫ 'ਚ ਨਹੀਂ ਰਹਿੰਦਾ। ਉਹ ਕਿੱਦਾਂ ਨਹੀਂ ਰਹਿੰਦਾ? ਜਦੋਂ ਆਪਾਂ ਕਹਿੰਦੇ ਆ ਕਿ ਹੁਣ ਜਿੱਦਾਂ ਕਈ ਭੈਣਾਂ ਮੈਨੂੰ ਫੋਨ ਕਰਦੀਆਂ, ਦੀਦੀ ਰੀਕਨਸਾਈਲ ਹੋ ਜੂਗੀ, ਪਤਾ ਨਹੀਂ ਨਹੀਂ ਹੋਊਗੀ, ਇੱਦਾਂ ਇੱਦਾਂ ਕਰਕੇ। ਮੈਂ ਕਿਹਾ ਦੇਖ ਭੈਣੇ, ਤਾਂ ਕਰਮਾਂ ਦੇ ਲੇਖੇ ਆ, ਜੇ ਲਿਖੀ ਹੋਊਗੀ ਤਾਂ ਹੋ ਜੂਗੀ, ਹਨਾ, ਤੇ ਜੇ ਨਹੀਂ ਲਿਖੀ ਹੋਊਗੀ, ਆਪਣੇ ਆਪ ਵੱਲ ਧਿਆਨ ਦਿਓ, ਆਪਣੇ ਆਪ ਨੂੰ ਪਿਆਰ ਕਰੋ, ਠੀਕ ਆ ਨਾ? ਉਹ ਕਰੋ ਜੋ ਤੁਹਾਡਾ ਦਿਲ ਕਰਦਾ। ਕਾਰਮਿਕ ਪਾਰਟਨਰ ਇੱਦਾਂ ਦਾ ਹੁੰਦਾ ਜੋ ਤੁਹਾਡੇ ਪਿਛਲੇ ਹਿਸਾਬ ਕਿਤਾਬ ਹੁੰਦੇ ਆ ਨਾ, ਉਹਨੂੰ ਪੂਰਾ ਕਰਨ ਆਇਆ ਹੁੰਦਾ ਤੇ ਉਹ ਸ਼ਿਟ ਸ਼ੋ ਫੈਲਾ ਕੇ ਤੁਹਾਡੇ ਚਲੇ ਜਾਂਦਾ, ਉਹ ਮੁੜ ਕੇ ਨਹੀਂ ਆਉਂਦਾ। ਤੇ ਜੇ ਆਊਗਾ, ਉਹ ਆਪਣੇ ਆਪ ਨੂੰ ਤੁਹਾਡੇ ਲੈਵਲ ਦੇ ਨਾਲ ਮੈਚ ਕਰਕੇ ਆਊਗਾ, ਗੱਲਾਂ ਮੰਨ ਕੇ ਆਊਗਾ ਸਾਰੀਆਂ ਵੀ ਠੀਕ ਆ ਯਾਰ, ਇੱਦਾਂ ਚੱਲਦੀ ਲਾਈਫ ਤਾਂ ਇੱਦਾਂ ਹੀ ਚੱਲਣਾ ਹੈ, ਨਹੀਂ ਤਾਂ ਗੈਟ ਲੋਸਟ, ਠੀਕ ਆ। ਉਹ ਤੁਹਾਨੂੰ ਰੱਬ ਨਾਲ ਜੋੜ ਕੇ ਚਲਾ ਜਾਂਦਾ ਆ।
ਜੋ ਚੀਜ਼ ਤੁਸੀਂ ਨਹੀਂ ਕਰ ਰਹੇ ਹੁੰਦੇ ਨਾ ਪਹਿਲਾਂ, ਉਹ ਯੂਨੀਵਰਸ ਤੁਹਾਨੂੰ ਉਸ ਚੀਜ਼ ਦੇ ਨਾਲ ਕਨੈਕਟ ਕਰਦਾ, ਤੁਹਾਨੂੰ ਰੱਬ ਨਾਲ ਜੋੜ ਕੇ ਜਾਂਦਾ। ਤੁਹਾਡਾ ਕਾਰਮਿਕ ਪਾਰਟਨਰ ਜਿਹੜਾ ਹੁੰਦਾ, ਉਹ ਆਪ ਤਾਂ ਲਾਈਫ ਚੋਂ ਨਿਕਲ ਗਿਆ, ਪਰ ਤੁਸੀਂ ਕੀ ਕੀਤਾ? ਰੱਬ ਨਾਲ ਜੁੜ ਗਏ। ਉਹ ਹੁੰਦਾ ਕਾਰਮਿਕ ਪਾਰਟਨਰ, ਉਹ ਵਾਪਸ ਨਹੀਂ ਆਉਂਦਾ ਲਾਈਫ 'ਚ ਕਦੇ ਵੀ, ਠੀਕ ਆ? ਇਹ ਚੀਜ਼ ਮੈਨੂੰ ਸਿੱਖੀ, ਮੈਨੂੰ ਬੜਾ ਗੁੱਡ ਫੀਲ ਹੋਇਆ ਸਿੱਖ ਕੇ। ਮੈਨੂੰ ਨਹੀਂ ਪਤਾ ਸੀ ਇਹਦੇ ਬਾਰੇ। ਇਹ ਨਹੀਂ ਸੋਚਣਾ ਵੀ ਟਵਿਨ ਫਲੇਮ ਆ ਜਾਂ ਤੁਹਾਡਾ ਸੋਲਮੇਟ ਆ ਤਾਂ ਤੁਸੀਂ ਕਹਿਣਾ ਕੁਚੀ ਕੁਚੀ ਬਾਬੂ ਸੋਨਾ, ਉਹ ਤਾਂ ਛੇਤੀ ਮੇਰੇ ਕੋਲ ਆਊਗਾ ਵਾਪਸ, ਉਹ ਤਾਂ ਮੇਰਾ ਟਵਿਨ ਫਲੇਮ ਆ, ਮੇਰਾ ਸੋਲਮੇਟ ਆ। ਇੱਦਾਂ ਨਹੀਂ ਸੋਚਣਾ। ਜੇ ਤੁਸੀਂ ਇੱਦਾਂ ਸੋਚਣ ਲੱਗ ਪਏ, ਤੁਸੀਂ ਉਹ ਮੈਨੀਫੈਸਟ ਕਰਨ ਲੱਗ ਪਏ, ਉਹ ਸਰਕਲ ਉੱਦਾਂ ਹੀ ਚੱਲੀ ਜਾਣਾ। ਇਹ ਦੇਖਿਆ ਕਰੋ ਕਿ ਜਦੋਂ ਜਿਹੜੀਆਂ ਭੈਣਾਂ ਜਾਂ ਜਿਹੜੇ ਵੀਰਾਂ ਨਾਲ ਇਹ ਚੀਜ਼ ਹੋਈ ਆ, ਇਹ ਦੇਖਿਆ ਕਰੋ ਤੁਹਾਡੀ ਰਿਲੇਸ਼ਨਸ਼ਿਪ ਦੇ ਵਿੱਚ ਰਿਪੀਟ ਕੀ ਹੋ ਰਿਹਾ ਆ। ਸਮਝਦੇ ਆ? ਰਿਪੀਟ ਮਤਲਬ ਜਦੋਂ ਤੁਸੀਂ ਲੜਦੇ ਹੋ ਜਾਂ ਇੱਕ ਦੂਜੇ ਨੂੰ ਕਮਿਟਮੈਂਟ ਨਹੀਂ ਦੇ ਸਕਦੇ ਜਾਂ ਦਿੰਦੇ, ਕੋਈ ਵੀ ਗੱਲ ਹੋ ਰਹੀ ਆ ਤੁਹਾਡੇ 'ਚ, ਰਿਪੀਟ ਕੀ ਹੋ ਰਿਹਾ? ਕਿ ਜਿੱਦਾਂ ਇੱਕ ਬੰਦਾ ਆ, ਉਹ ਕਦੇ ਚੱਲ ਜਾਂਦਾ, ਕਦੇ ਆ ਜਾਂਦਾ, ਕਦੇ ਚੱਲ ਜਾਂਦਾ, ਕਦੇ ਆ ਜਾਂਦਾ, ਇਹ ਰਿਪੀਟ ਹੋ ਰਿਹਾ? ਜਾਂ ਤੁਸੀਂ ਕੋਈ ਕਮਿਟਮੈਂਟ ਮੰਗਦੇ ਹੋ, ਉਹ ਦੇ ਨਹੀਂ ਰਿਹਾ, ਉਹ ਚੀਜ਼ ਬਾਰ-ਬਾਰ ਹੋ ਰਹੀ ਆ ਕਿ ਤੁਸੀਂ ਮੰਗੀ ਜਾ ਰਹੇ ਹੋ, ਉਹ ਨਹੀਂ ਦੇ ਰਿਹਾ, ਜਾਂ ਗੋਸਟਿੰਗ ਹੋ ਰਹੀ ਆ। ਕਿਹੜੀ ਚੀਜ਼ ਆ ਜਿਹੜੀ ਰਿਪੀਟ ਹੋ ਰਹੀ ਆ? ਤੇ ਜੇ ਉਹ ਰਿਪੀਟ ਹੋਈ ਜਾ ਰਹੀ ਆ, ਹੋਈ ਜਾ ਰਹੀ ਆ, ਤੇ ਤੁਸੀਂ ਉਹ ਤੋਂ ਕੁਛ ਸਿੱਖਦੇ ਨਹੀਂ ਨਾ ਪਏ, ਯੂਨੀਵਰਸ, ਪਰਮਾਤਮਾ ਉਸ ਬੰਦੇ ਨੂੰ ਤੁਹਾਡੇ ਤੋਂ ਦੂਰ ਕਰ ਦੇਗਾ ਆਪਣੇ ਆਪ। ਫਿਰ ਉਹ ਤੁਹਾਨੂੰ ਕਹੇਗਾ, ਇਹ ਸਿੱਖ, ਇਹ ਚੀਜ਼ ਨੂੰ ਸਿੱਖ, ਆਪਣੀਆਂ ਬਾਊਂਡਰੀਆਂ ਸੈੱਟ ਕਰ, ਨਾ ਕਿ ਤੂੰ ਡੋਰ ਮੈਟ ਵਾਂਗੂ ਯੂਜ਼ ਹੋ। ਆਪਾਂ ਚੁਣੇ ਜਾਂਦੇ ਹਾਂ ਰੱਬ ਵੱਲੋਂ ਕਿ ਜਿਹੜਾ ਡੋਰ ਮੈਟ ਜਿੱਦਾਂ ਹੁੰਦਾ ਨਾ, ਉਹਦੇ ਵਾਂਗੂ ਯੂਜ਼ ਨਾ ਹੋ, ਆਪਣੇ ਆਪ ਨਾਲ ਪਿਆਰ ਕਰਨਾ ਸਿੱਖ। ਫਿਰ ਉਹ ਬੰਦੇ ਨੂੰ ਤੁਹਾਡੇ ਤੋਂ ਦੂਰ ਕਰ ਦਿੰਦਾ, ਕਿਉਂਕਿ ਉਹ ਸਾਈਕਲ ਰਿਪੀਟ ਹੋਈ ਜਾ ਰਿਹਾ ਹੁੰਦਾ ਰਿਲੇਸ਼ਨਸ਼ਿਪ 'ਚ, ਰਿਪੀਟ, ਬ੍ਰੈਡ ਕਰੰਬਿੰਗ ਰਿਪੀਟ ਹੋ ਰਹੀ ਹੁੰਦੀ ਆ, ਠੀਕ ਆ? ਔਨ ਐਂਡ ਆਫ ਰਿਪੀਟ ਹੋ ਰਿਹਾ ਹੁੰਦਾ, ਗੋਸਟਿੰਗ, ਗੈਸ ਲਾਈਟਿੰਗ ਉਹ ਰਿਪੀਟ ਹੋ ਰਹੀ ਹੁੰਦੀ ਆ, ਬੈਂਚਿੰਗ ਉਹ ਰਿਪੀਟ ਹੋ ਰਹੀ ਹੁੰਦੀ ਆ। Search the word over on Google, benching ਕੀ ਹੁੰਦੀ ਆ। ਇਹ ਚੀਜ਼ਾਂ ਜਦੋਂ ਤੁਹਾਡੇ ਰਿਲੇਸ਼ਨਸ਼ਿਪ 'ਚ ਉਹ ਹੁੰਦੀਆਂ ਨਾ, ਕਿਹਨੂੰ ਕਹਿੰਦੇ ਆ, ਰਿਪੀਟ ਹੁੰਦੀਆਂ, ਉਦੋਂ ਤੁਸੀਂ ਸੈਪਰੇਸ਼ਨ ਚਾਹੁੰਦੇ ਹੋ, ਕਿਉਂਕਿ ਅਗਲਾ ਬੰਦਾ ਉਹ ਤੁਹਾਨੂੰ ਦੇਣਾ ਨਹੀਂ ਚਾਹੁੰਦਾ ਹੁੰਦਾ, ਤੁਸੀਂ ਮੰਗ ਰਹੇ ਹੁੰਦੇ ਹੋ, ਉਹ ਚੀਜ਼ ਬਾਰ-ਬਾਰ ਰਿਪੀਟ ਹੋਈ ਜਾ ਰਹੀ ਹੁੰਦੀ ਆ। ਤੇ ਉੱਥੇ ਰੱਬ ਕਹਿੰਦਾ ਵੀ ਇਸ ਚੀਜ਼ ਤੋਂ ਹੁਣ ਤੂੰ ਸਿੱਖ, ਇਹ ਬੰਦਾ ਤੇਰੇ ਲਈ ਸਹੀ ਨਹੀਂ ਹੈਗਾ।
ਠੀਕ ਆ? ਤੇ ਤੂੰ ਵੈਲੀਡੇਸ਼ਨ ਮੰਗੀ ਜਾ ਰਹੀ ਆ ਜਾਂ ਜਾ ਰਿਹਾ ਆ। ਉਹ ਫਿਰ ਉਸ ਕਾਰਮਿਕ, ਇਹ ਜਿਹੜਾ ਕਾਰਮਿਕ ਪਾਰਟਨਰ ਹੁੰਦਾ, ਇਹ ਤੁਹਾਡੇ ਪਿੱਛੋਂ ਹੀ ਤੁਹਾਡੇ ਪਿਛਲੇ ਲੈਣੇ ਦੇਣੇ ਹੁੰਦੇ ਆ, ਜਿਹਦਾ ਤੁਸੀਂ ਕੋਈ ਹਿਸਾਬ ਕਿਤਾਬ ਤਾਰਨਾ ਹੁੰਦਾ ਆ, ਪਰ ਤੁਸੀਂ ਰੱਬ ਨਾਲ ਨਹੀਂ ਜੁੜੇ ਹੁੰਦੇ, ਤੁਸੀਂ ਹੋਰ ਹੀ ਪਾਸੇ ਨੂੰ ਜੁੜੇ ਹੁੰਦੇ ਆ। ਫਿਰ ਤੁਹਾਨੂੰ ਰੱਬ, ਇਹ ਕਾਰਮਿਕ ਪਾਰਟਨਰ ਇੱਕ ਵਧੀਆ ਕੰਮ ਕਰਕੇ ਜਾਂਦਾ। ਜਦੋਂ ਇਹ ਤੁਹਾਡੀ ਲਾਈਫ 'ਚੋਂ ਨਿਕਲ ਜਾਂਦਾ, ਤੁਸੀਂ ਰੋਂਦੇ ਹੋ, ਢਹਿੰਦੇ ਹੋ, ਹੈ ਨਾ? ਇੱਦਾਂ ਜੋ ਮੈਂ ਸੁਣਿਆ, ਮੈਂ ਤੁਹਾਨੂੰ ਮੈਸੇਜ ਦੇ ਰਹੀ ਹਾਂ। ਬੜੀ ਦੇਰ ਦੀ ਸਿੱਖਦੀ ਆ ਰਹੀ ਹਾਂ, ਪਿਛਲੇ ਸਾਲ ਦੀ ਇਹ ਚੀਜ਼। ਫਿਰ ਤੁਸੀਂ ਰੋਂਦੇ ਹੋ, ਢਹਿੰਦੇ ਹੋ। ਮੈਂ ਤਾਂ ਨਹੀਂ ਰੋਂਦੀ ਢਹਿੰਦੀ, ਪਰ ਜਿਹੜੀਆਂ ਕੁੜੀਆਂ ਮੇਰੇ ਵਾਂਗੂ ਨਹੀਂ ਰੋਂਦੀਆਂ ਢਹਿੰਦੀਆਂ, ਸਟਰੋਂਗ ਨੇ, ਉਹ ਬਹੁਤ ਗੁੱਡ ਆ। ਉਹ ਉਹਨਾਂ ਲਈ ਤਾਂ ਪ੍ਰਾਊਡ ਆ, ਠੀਕ ਆ? ਸੋ ਇਹ ਚੀਜ਼ ਨੂੰ ਲੈ ਕੇ ਚੱਲੋ। ਫਿਰ ਜਿਹੜੇ ਰੋਂਦੇ ਆ, ਢਹਿੰਦੇ ਆ, ਫਿਰ ਉਹ ਉੱਠ ਕੇ ਲਾਸਟ ਆਪਸ਼ਨ ਉਹਨਾਂ ਤੋਂ ਕੀ ਹੁੰਦੀ ਆ? ਉਹ ਰੱਬ ਨਾਲ ਜੁੜ ਜਾਂਦੇ ਆ, ਪਾਠ ਪੂਜਾ ਕਰਨ ਲੱਗ ਪੈਂਦੇ ਆ, ਹਨਾ? ਇੱਦਾਂ ਹੁੰਦੀ ਆ। ਸਟਰੋਂਗ ਵਾਲੇ ਤਾਂ ਕਰਦੇ ਕਰਦੇ ਹੁੰਦੇ ਆ, ਵੀਕ ਪਰਸਨ ਵੀ ਰੱਬ ਵਾਲੇ ਪਾਸੇ ਨੂੰ ਜੁੜ ਜਾਂਦਾ। ਇਹੀ ਚੀਜ਼ ਤੁਹਾਨੂੰ ਰੱਬ ਸਿਖਾਉਣਾ ਚਾਹੁੰਦਾ ਹੁੰਦਾ ਰਿਲੇਸ਼ਨਸ਼ਿਪ 'ਚ। ਜਦੋਂ ਤੁਸੀਂ ਸੈਪਰੇਸ਼ਨ ਚਾਹੁੰਦੇ ਹੋ, ਤੁਹਾਡਾ ਵਿਆਹ ਟੁੱਟ ਜਾਂਦਾ ਜਾਂ ਕੁਝ ਵੀ ਹੁੰਦਾ, ਇਹ ਚੀਜ਼ ਆਪਾਂ ਨੂੰ ਸਮਝਣ ਦੀ ਜ਼ਰੂਰਤ ਆ। ਆਪਾਂ ਸਮਝਦੇ ਨਹੀਂ ਹੈਗੇ, ਠੀਕ ਆ? ਤੇ ਬਸ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਸੀ ਇੱਥੇ ਕਿ ਜਿਹੜਾ ਕਾਰਮਿਕ ਪਾਰਟਨਰ ਹੁੰਦਾ ਜਾਂ ਟਵਿਨ ਫਲੇਮ ਹੁੰਦਾ, ਉਹ ਜ਼ਰੂਰੀ ਨਹੀਂ ਹੁੰਦਾ ਤੁਹਾਨੂੰ ਇਸੇ ਲਾਈਫ ਦੇ ਵਿੱਚ ਦੁਬਾਰਾ ਮਿਲਣਾ ਹੀ ਮਿਲਣਾ ਆ। ਨਹੀਂ, ਪੋਸੀਬਲ ਨਹੀਂ ਹੁੰਦਾ। ਉਹ ਤਾਂ ਪੋਸੀਬਲ ਆ ਜੇ ਉਹ ਆਪਣੀਆਂ ਬਾਊਂਡਰੀਆਂ ਸੈੱਟ ਕਰੇ ਜਾਂ ਆਪਣੇ ਦਿਮਾਗ ਨੂੰ ਠੀਕ ਕਰਕੇ, ਮੈਂਟਲ ਸਟੇਟਮੈਂਟ ਨੂੰ ਸਹੀ ਕਰਕੇ, ਆਪਣੇ ਆਪ ਨੂੰ ਖੜ੍ਹਾ ਕਰਕੇ, ਸਿਚੁਏਸ਼ਨ ਨੂੰ ਗੁੱਡ ਕਰਕੇ, ਅੰਡਰਸਟੈਂਡ ਕਰਕੇ ਆਵੇ ਵਾਪਸ, ਫਿਰ ਹੁੰਦਾ। ਨਹੀਂ ਤਾਂ ਉਹ ਬੰਦਾ ਜਾਂ ਤਾਂ ਲਾਈਫ ਚੋਂ ਨਿਕਲ ਜਾਂਦਾ ਪਰਮਾਨੈਂਟਲੀ ਤੇ ਜਾਂ ਆਪਣੇ ਆਪ ਨੂੰ ਸੈੱਟ ਕਰਕੇ ਆਉਂਦਾ। ਕਾਰਮਿਕ ਪਾਰਟਨਰ ਜਿਹੜਾ ਹੁੰਦਾ, ਜੇ ਹੋਣਾ ਤਾਂ ਹੋ ਜਾਂਦਾ, ਨਹੀਂ ਤਾਂ ਫਿਰ ਬਿਲਕੁਲ ਹੀ ਪਰੇ ਹੋ ਜਾਂਦਾ, ਠੀਕ ਆ? ਸੋ ਇਹ ਚੀਜ਼ ਮੈਂ ਸਮਝਾਉਣਾ ਚਾਹੁੰਦੀ ਸੀ ਜੋ ਮੈਂ ਸਿੱਖੀ ਆ, ਠੀਕ ਆ? ਇਹ ਚੀਜ਼ ਸੱਚ ਆ। ਔਰ ਇਹ ਨਹੀਂ ਹੈਗਾ ਇਹਦੇ ਵਿੱਚ ਹੋਰ ਹੀ ਪਾਸੇ ਨੂੰ ਨਾ ਲੈ ਜਿਓ ਕਹਾਣੀ ਘੁਮਾ ਕੇ ਵੀ ਪਤਾ ਨਹੀਂ ਇਹ ਕੀ ਗੱਲ ਕਰਦੀ ਕੀ ਨਹੀਂ। ਜਿਨ੍ਹਾਂ ਨੂੰ ਸਮਝ ਲੱਗਣੀ, ਉਹਨਾਂ ਨੂੰ ਸਮਝ ਲੱਗ ਜਾਣੀ ਮੈਂ ਕੀ ਗੱਲ ਕਰਦੀ ਪਈ ਆ, ਠੀਕ ਆ? ਇਹ ਕੋਈ ਐਸਟ੍ਰੋਲੋਜੀ ਨਹੀਂ ਹੈਗੀ, ਇਹ ਕੋਈ ਪੰਡਤਗਿਰੀ ਨਹੀਂ ਹੈਗੀ, ਇਹ ਇੱਕ ਅਲੱਗ ਚੀਜ਼ ਆ, ਠੀਕ ਆ? ਇਹ ਜਿਹੜਾ ਹੁਣ ਸੈਪਰੇਸ਼ਨ 'ਚ ਉਹਨੂੰ ਹੀ ਪਤਾ, ਜਿਹਨਾਂ ਦਾ ਗੁੱਲੂ ਗੁੱਲੂ ਹੋ ਰਿਹਾ ਉਹਨਾਂ ਨੂੰ ਸਮਝ ਨਹੀਂ ਲੱਗਣੀ, ਠੀਕ ਆ? ਉਹਨਾਂ ਦਾ ਬਾਬੂ ਸੋਨਾ, ਜਾਦੂ ਟੋਨਾ, ਹਨਾ, ਜੋ ਵੀ ਆ, ਮਾਈਕਲ, ਮੰਕੀ ਡੰਕੀ ਸ਼ੰਕੀ, ਉਹ ਚੱਲੀ ਜਾਣਾ ਕੁਚੀ ਕੁਚੀ। ਜਿਨ੍ਹਾਂ ਦਾ ਸੈਪਰੇਸ਼ਨ ਹੋ ਚੁੱਕੀ ਆ ਜਾਂ ਜਿਹੜੇ ਰੀਕਨਸਾਈਲ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ, ਉਹਨਾਂ ਦੀ ਗੱਲ ਕਰ ਰਹੀ ਹਾਂ ਮੈਂ, ਠੀਕ ਆ, ਕਿਉਂਕਿ ਮੇਰੇ ਮਾਈਂਡ 'ਚ ਆਈ ਗੱਲ। ਔਰ ਇਗਨੋਰ ਮਾਈ ਰੈੱਡ ਆਈਸ, ਮੇਰੀਆਂ ਲਾਲ ਅੱਖਾਂ ਦੇ ਉੱਤੇ ਨਹੀਂ ਜਾਣਾ, ਕਿਉਂਕਿ ਜਦੋਂ ਮੈਂ ਹੁਣੇ ਪਾਠ ਕਰਕੇ ਉੱਠੀ ਸੀ, ਮੇਰੇ ਮਾਈਂਡ 'ਚ ਇਹ ਗੱਲ ਆਈ, ਮੈਂ ਕਿਹਾ ਮੈਂ ਤੁਹਾਨੂੰ ਸ਼ੇਅਰ ਕਰਾਂ। ਔਰ ਜਦੋਂ ਮੈਂ ਇਕਾਗਰ ਚਿੱਤ ਹੋ ਕੇ ਪਾਠ ਕਰਕੇ ਉੱਠਦੀ ਹਾਂ, ਮੇਰੀਆਂ ਅੱਖਾਂ ਲਾਲ ਹੀ ਹੁੰਦੀਆਂ ਆ ਮੋਸਟ ਆਫ the time. ਪਹਿਲਾਂ ਨਹੀਂ ਸੀ ਹੁੰਦੀਆਂ, ਹੁਣ ਹੀ ਹੋਣ ਲੱਗੀਆਂ। ਸ਼ਾਇਦ ਮੈਂ ਮਾਂ ਕਾਲੀ ਚਲੀਸਾ ਕਰਦੀ ਤਾਂ ਕਰਕੇ ਹੁੰਦਾ ਇੱਦਾਂ। ਸੋ ਮੇਰੇ ਮਾਈਂਡ ਦੇ ਵਿੱਚ ਇਹ ਗੱਲ ਆਈ, ਸੋ ਮੈਨੂੰ ਲੱਗਾ ਤੁਹਾਨੂੰ ਕਹਿਣੀ ਚਾਹੀਦੀ ਆ। ਇੱਕ ਟਾਈਮ ਮੇਰਾ ਵੀ ਸੀ ਜਦੋਂ ਮੈਂ ਪਾਠ ਨੂੰ ਧਿਆਨ ਨਹੀਂ ਸੀ ਦਿੰਦੀ। ਹੁਣ ਮੇਰਾ ਦਿਲ ਕਰਦਾ ਮੈਂ ਪਿਛਲੇ ਸਾਲ ਦਾ ਮੈਂ ਪਾਠ ਹੀ ਕਰੀ ਜਾਵਾਂ, ਪਾਠ ਹੀ ਕਰੀ ਜਾਵਾਂ। ਉਹ ਪਾਠ ਖਤਮ ਹੋਏ, ਉਹ ਸ਼ੁਰੂ ਕਰ ਲਵਾਂ, ਉਹ ਖਤਮ ਹੋਏ, ਨਾਲ ਦੂਜਾ ਵੀ ਸ਼ੁਰੂ ਕਰ ਲਵਾਂ। ਕਿਆ ਸਵਾਦ ਤੇ ਆਨੰਦ ਆਉਂਦਾ ਆ, ਕਿੰਨੀ ਖੁਸ਼ੀ ਹੁੰਦੀ ਦਿਲ ਨੂੰ। ਦਿਨ ਦਾ ਪਤਾ ਨਹੀਂ ਲੱਗਦਾ ਤੁਹਾਡਾ ਕਿੱਥੇ ਨਿਕਲ ਜਾਂਦਾ। ਮਨ ਖੁਸ਼ ਰਹਿੰਦਾ, ਮਨ ਨੂੰ ਆਨੰਦ ਮਿਲਦਾ। ਇੱਦਾਂ ਲੱਗਦਾ ਕਿ ਰੱਬ ਤੁਹਾਡੇ ਨੇੜੇ ਤੇੜੇ ਘੁੰਮੀ ਜਾਂਦਾ, ਪ੍ਰੋਟੈਕਸ਼ਨ ਪੂਰੀ ਦਿੰਦਾ ਤੁਹਾਨੂੰ।